ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਸੋ ਅੱਜ ਦੇ ਬਲੌਗ ਦੀ ਸ਼ੁਰੂਆਤ ਆਪਣੀ ਹੋ ਚੁੱਕੀ ਆ। ਤੇ ਸੋ ਚੱਲੇ ਕਿੱਥੇ ਆ ਇਹ ਕੋਈ ਨਹੀਂ ਪਤਾ, ਪਤਾ ਆ ਵੈਸੇ ਚੱਲੇ ਅੰਮ੍ਰਿਤਸਰ ਆ, ਠੀਕ ਆ। ਤੇ ਚੱਲੇ ਆਪਣਾ ਬਹੁਤ ਹੀ ਖਾਸ ਭਰਾ ਆਇਆ ਵਾ, ਤੁਸੀਂ ਵੀ ਉਹਨੂੰ Instagram ਤੇ ਵੀ ਵੇਖਦੇ ਹੋਵੋਗੇ। ਤੇ ਇੱਕ ਹੋਰ ਭਰਾ ਨੇ ਆਉਣਾ, ਉਹਦਾ ਮੈਂ ਪੱਕਾ ਕਨਫਰਮ ਨਹੀਂ ਕਹਿ ਸਕਦਾ ਤੇ ਕਿਹੜਾ ਭਰਾ ਆਇਆ, ਮਿਲਾਉਂਦੇ ਤੁਹਾਨੂੰ ਉਹਦੇ ਨਾਲ ਹੀ ਜਾ ਕੇ। ਤੇ ਆਪਾਂ ਵੀ ਬਸ ਰੈਡੀ ਰੂਡੀ ਹੋ ਕੇ ਘਰੋਂ ਤੁਰ ਤੁਰ ਪਏ ਆ। ਤੇ ਟਾਈਮ ਕੁਝ ਸੱਤ ਕੁ ਵੱਜ ਚੁੱਕੇ ਆ, ਠੀਕ ਹੈ ਜੀ। ਤੇ ਜਾਣਾ ਆਪਾਂ ਨੂੰ ਬੱਸ ਤੇ ਹੀ ਪੈਣਾ ਵਾ। ਚੱਲੇ ਅੰਮ੍ਰਿਤਸਰ, ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਂਗੇ ਤੇ ਨਾਲੇ ਭਰਾ ਨੂੰ ਮਿਲਦੇ ਆ। ਭਰਾ ਰਾਤ ਦਾ ਆਇਆ ਹੋਇਆ ਸੀ ਤੇ ਥੋੜਾ ਲੇਟ ਹੋ ਗਿਆ, ਤਾਂ ਕਰਕੇ ਫਿਰ ਮੇਰੇ ਕੋ ਵੀ ਜਾਇਆ ਨਹੀਂ ਗਿਆ। ਭਰਾ ਤੇ ਕਹਿੰਦਾ ਸੀ ਰਾਤ ਹੀ ਆ ਜਾ, ਤੇ ਲੇਟ ਹੋਣ ਕਰਕੇ ਤੁਹਾਨੂੰ ਪਤਾ ਇੱਧਰੋਂ ਪਿੰਡਾਂ 'ਚ ਫਿਰ ਬੱਸ ਬੁੱਸ ਦਾ ਬੜਾ ਮੁਸ਼ਕਲ ਹੋ ਜਾਂਦਾ, ਤਾਂ ਕਰਕੇ ਜਾਇਆ ਨਹੀਂ ਗਿਆ। ਤੇ ਗਰਮੀ ਵੀ ਸੁੱਖ ਨਾਲ ਮੈਂ ਨਾ ਕਾਫੀ ਸਾਰਾ ਵੀ ਉਹਦੇ ਸੂਰਜ ਵੀ ਨਿਕਲ ਆਇਆ ਉੱਧਰ ਟਾਈਮ ਨਾਲ ਹੀ। ਤੇ ਸੋ ਭਰਾ ਮੇਰੇ ਸਾਰੇ ਗਰਮੀ ਗੁਰਮੀ ਤੋਂ ਬਚ ਕੇ ਰਹੋ, ਕਿਉਂਕਿ ਗਰਮੀ ਬਹੁਤ ਜ਼ਿਆਦੀ ਹੋ ਗਈ ਆ। ਹੈਂ ਵੀ ਮਤਲਬ ਬੱਸ ਸਟੈਂਡ ਪਹੁੰਚ ਚੁੱਕੇ ਆ ਮੈਂ ਨਾ ਅੰਮ੍ਰਿਤਸਰ। ਤੇ ਬਸ ਭਰਾ ਵੇਟ ਕਰ ਰਿਹਾ, ਬਸ ਪਹੁੰਚਣ ਵਾਲੇ ਆ ਭਰਾ ਦੇ ਕੋਲ ਵੀ, ਬਸ ਥੋੜੇ ਟਾਈਮ ਤੱਕ ਭਰਾ ਖੜਾ। ਲਓ ਵੀ ਮਿੱਤਰੋ ਪਹੁੰਚ ਗਏ ਮੈਂ ਨਾ। ਆਪਾਂ ਪਹਿਲਾਂ ਗੁਰੂ ਘਰੇ ਮੱਥਾ ਟੇਕਾਂਗੇ, ਕਿਉਂਕਿ ਜਿਨ੍ਹਾਂ ਦੀ ਸ਼ਰਧਾ ਆਪਾਂ ਲੈ ਕੇ ਆਏ ਆ ਮਨ 'ਚ ਬਾਬਾ ਜੀ ਦੀ, ਉਹਨਾਂ ਦੇ ਦਰਸ਼ਨ ਕਰਾਂਗੇ, ਬਾਅਦ ਵਿੱਚ ਬਾਈ ਹੁਣਾਂ ਨਾਲ ਕਰਾਂਗੇ ਗੱਲਬਾਤ।
ਇੱਧਰ ਆ ਜਾਓ।
ਮਿੱਤਰੋ ਮੈਂ ਨਾ ਬਾਈ ਹੁਣਾਂ ਨਾਲ ਆਪਣੀ ਗੱਲ ਹੋ ਗਈ ਸੀ ਫੋਨ ਤੇ, ਤੇ ਬਾਈ ਹੁਣੀ ਵੇਟ ਕਰ ਰਹੇ ਆ। ਮੈਂ ਨਾ ਕਿੱਥੇ ਆ ਲੱਭਦੇ ਆ ਬਾਈ ਹੁਣਾਂ ਨੂੰ, ਇੱਧਰ ਵੀ ਨਹੀਂ ਖਲੋਤੇ, ਆ ਕਿ ਨਹੀਂ ਖਲੋਤੇ। ਉਹ ਕੀ ਹਾਲ ਸ਼ਾਹ ਜੀ, ਹੋਰ ਕਿੱਦਾਂ ਭਰਾ?
ਕੀ ਹਾਲ ਹੈ? ਵਧੀਆ ਵਧੀਆ,
ਹੋਰ ਭਾਈ ਠੀਕ ਠਾਕ ਜੇ?
ਠੀਕ ਠਾਕ।
ਕਦੋਂ ਕਦੀ ਵੇਟ ਕਰੀ ਜਾਂਦੇ ਜੇ?
ਹੋ ਗਿਆ ਅੱਧਾ ਘੰਟਾ,
ਤੇਰਾ ਭਲਾ ਜੇ, ਬਾਹਲੀ ਵੇਟ ਕਰਨੀ ਪਈ ਫਿਰ।
ਅੱਧਾ ਘੰਟਾ ਤੁਹਾਡੀ ਵੇਟ।
ਹੈਂ ਠੀਕ ਆ।
ਬਿਲਕੁਲ ਜੀ ਬਿਲਕੁਲ। ਬਿੱਲਾ ਉਸਤਾਦ ਲੇਟ ਹੋ ਗਏ,
ਲੇਟ ਭਰਾ ਤੈਨੂੰ ਕੀ ਦੱਸੀਏ ਫਿਰ, ਤੈਨੂੰ ਪਤਾ ਹੀ ਆ ਸਵੇਰ ਦਾ ਟਾਈਮ ਦਿੱਤਾ ਸੀ।
ਸਵੇਰ ਦਾ ਟਾਈਮ ਦਿੱਤਾ ਸੀਗਾ, ਅੱਧਾ ਘੰਟਾ ਲੇਟ।
ਆਹੋ ਇੱਕ ਤਾਂ ਝੂਠ ਹੀ ਬੋਲ ਗਿਆ ਹੁਣ ਪੰਡਤ,
ਹੂੰ ਪੰਡਤ ਪੰਡਤ ਲਿਖਾਰੀ, ਪੰਡਤ ਲਿਖਾਰੀ ਬੋਲ ਰਿਹਾ, ਝੂਠ ਥੋੜੀ।
ਪੰਡਤ ਲਖਾਰੀ। ਲਓ ਵੀ ਮਿੱਤਰੋ ਇਹ ਆਪਣਾ ਭਰਾ ਪਹੁੰਚਿਆ ਅੱਜ ਅੰਮ੍ਰਿਤਸਰ, Raj sroye, ਜਿਹੜਾ ਸ਼ਾਇਰੀਆਂ 'ਚ ਪੂਰੇ ਦਰਦ ਪਰਾਉਂਦਾ ਮੈਂ ਨਾ। ਤੇ ਕੋਈ ਨਹੀਂ ਹੁਣ ਮਿਲ ਕੇ ਭਰਾ ਨਾਲ ਕਰਦੇ ਆ ਗੱਲਬਾਤ, ਠੀਕ ਆ।
ਕਰਦੇ ਆਪਾਂ ਗੱਲਬਾਤ, ਪੀਨੇ ਚਾਹ ਚੂ ਪੀਨੇ ਆਪਾਂ ਇਕੱਠੇ।
ਹਾਂਜੀ ਚਾਹ ਚੂਹ ਪੀਨੇ ਆ, ਆ ਜਾਓ ਫਿਰ। ਮਿੱਤਰੋ ਯਾਰ ਬੇਲੀ ਇਕੱਠੇ ਤੇ ਇਹਨੂੰ ਨੀਂਦ ਆਈ ਜਾਂਦੀ ਵੀਰ ਨੂੰ, ਰਾਤ ਦਾ ਥੱਕਿਆ ਪਿਆ, ਫੋਨ ਡਿੱਗ ਗਿਆ ਜੀ।
ਹੈਂ, ਰਾਤ ਦੀ ਰੈਸਟ ਨਹੀਂ ਕੀਤੀ?
ਨਾ, ਰਾਤ ਦੀ ਕੋਈ ਰੈਸਟ ਨਹੀਂ ਕੀਤੀ।
ਹੂੰ, ਅੱਛਾ,
ਆਪਾਂ ਰੈਸਟ ਫੁੱਲ ਕੀਤੀ ਬਾਬੇ।
ਲੈ ਉਧਰ ਲੈ ਉਧਰ।
ਤਿੰਨ ਵਜੇ ਤੱਕ ਇਹਨਾਂ ਨੇ ਸੌਣ ਨਹੀਂ ਦਿੱਤਾ।
ਹਾਂ,
ਇੱਕ ਭਾਈ ਜਿਹੜਾ ਅੱਗੇ ਬੈਠਾ, ਜਿਹੜਾ ਭਰਾ, ਇਹਦੇ ਕੰਨੀ ਕਰ ਕੈਮਰਾ ਮਾੜਾ ਜਿਹਾ।
ਅੱਛਾ
ਆ ਬਾਈ ਤਿੰਨ ਵਜੇ ਤੱਕ ਹੀ ਕਰਦਾ ਰਿਹਾ। ਇਹਦੇ ਫਿਰ ਤੇ ਦੇਖੀ ਵੀਰੇ,
ਹਾਂ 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 ਹਾਂ
ਇੱਧਰ ਨੂੰ ਦੇਖੀ ਪਿੱਛੇ ਨੂੰ।
ਇੱਕ ਮਿੰਟ, ਹਾਂ ਕਰਦੇ।
ਆ ਜਿਹੜਾ ਬਾਈ ਹੈ ਰਾਤ ਦੇ ਤਿੰਨ ਵਜੇ ਤੱਕ ਕੀ ਕੀ ਕਰਦਾ ਰਿਹਾ।
ਹਾਂ, ਅੱਛਾ,
ਕੀ
ਚੱਲ ਕੋਈ ਨੀ।
ਘੈਂਟ ਭਰਾ ਸਾਡਾ ਬਿੱਲਾ,
ਗਰਮੀ ਐ ਨਹੀਂ ਕੰਮ ਕਰ।
ਤੇ ਆਪਣਾ ਰਾਜ
ਬਹੁਤ ਘੈਂਟ ਭਰਾ ਸਾਡਾ।
ਕੀ ਕੀ ਉਹ ਨਹੀਂ ਟਿਕਦਾ ਯਾਰ, ਮੈਂ ਚੱਲ ਥੱਲੇ ਸਾਈਏ।
ਭਰਾ Raj sroye
ਉਹ ਕਿਹੜੇ ਪਿੰਡ ਦਾ ਸੀ ਵੀਰ?
ਮਿਲਦੇ ਆਂ ਬਾਈ ਦੇ ਬਾਈ ਦੇ ਪਿੰਡ ਜਾ ਕੇ।
ਬੜੇ ਸਹੀ ਗੱਲ ਹੈ
ਹੁਣ ਆਪਾਂ ਚੱਲੇ ਆ ਬਾਈ ਦੇ ਪਿੰਡ।
ਲੈਬ ਹੋਣ ਡਿਆ ਵੀਰ, ਲੈਬ।
ਬਾਈ ਦੇ। ਨਹੀਂ ਨਹੀਂ ਨਹੀਂ, ਲਓ ਵੀ ਬਾਈ ਜਾ ਰਹੇ ਆ।
ਨਹੀਂ ਨਹੀਂ,
ਹੈ ਭਰਾ ਨੇ ਗੱਡੀ ਪੂਰੀ ਖਿੱਚੀ ਪਈ ਆ, ਨਾ ਤੇ ਬਾਈ ਦਾ ਮੈਨੂੰ ਪਤਾ ਨਹੀਂ ਹੈ।
ਬਿੱਲਾ
ਲੈ ਲੈ ਦੁਬਾਰਾ ਬਣਾ।
ਭਰਾ ਨਵੇਂ ਮਿਲੇ ਆ, ਇਹ ਵੀ ਨਹੀਂ ਪਤਾ ਭਲਾ ਭਾਵੇਂ ਸਾਨੂੰ ਕਿਡਨੈਪ ਕਰਕੇ ਕਿਤੇ ਲੈ ਜਾਣਾ।
ਬਿੱਲਾ ਹੀ ਆ, ਇਹ ਵੀ ਨਾਮ ਬਿੱਲਾ ਹੀ ਆ। ਉਹ ਵੀ- ਵੀਰ ਦਾ ਨਾਮ ਬਿੱਲਾ ਹੀ ਆ।
ਨਾ ਨਾ ਨਾ, ਗਰਦਾਰ ਦਾ ਤਾਂ
ਵੀਰ ਦਾ ਨਾਮ ਵੀ ਬਿੱਲਾ। ਲੈ ਫਿਰ ਦੋ ਬਿੱਲੇ ਇਕੱਠੇ ਹੋਏ ਅੱਜ ਮਤਲਬ, ਤੇ ਕੁਝ ਨਾ ਕੁਝ ਹੋਊਗਾ।
ਦੋ ਬਿੱਲੇ ਦੋ ਬਿੱਲਿਆਂ ਚ ਇਕੱਠੇ ਹੋਏ, ਲੱਗਦਾ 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 ਕਿਸੇ ਬਿੱਲੀ ਦਾ ਸ਼ਿਕਾਰ ਕਰਨਗੇ।
ਵੇਲਾ ਇੱਕ ਵੇਲਾ ਇਹ ਉੱਥੇ ਮਿਲ ਪੈਣਾ,
ਹਾਂ, ਬਿੱਲੀ ਆਵੇ ਫਿਰਦੇ
ਇੱਕ ਵੇਲਾ ਉੱਥੇ ਮਿਲਣਾ।
ਆ।
ਅੱਛਾ,
ਨਹੀਂ, ਇਹ ਇਹ ਗਲਤ ਹੋ ਗਿਆ। ਇਹ ਇਹ ਚੀਜ਼ ਭਾਈ, ਦੋ ਬਿੱਲਿਆਂ ਚ ਇਕੱਠੇ ਹੋਏ ਆ, ਲੱਗਦਾ ਚੂਹੇ ਚਾਹੇ ਬਹੁਤ ਡੱਕਣਗੇ।
ਚੂਹੇ ਨਾ ਟਕਾ।
ਪਰ ਆਹ ਜਿਹੜਾ Raj sroye ਆ ਬਾਈ, ਇਹ ਕਹਿੰਦਾ ਹੁੰਦਾ ਬਿੱਲੇ ਬੰਦੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ।
ਨਹੀਂ
ਨਹੀਂ ਯਾਰ,
ਇਹਨੇ ਮੈਨੂੰ ਆਉਂਦਿਆਂ ਕਹਿ ਦਿੱਤਾ ਇਹਨੇ ਮੂੰਹ।
ਕਰਨਾ ਚਾਹੀਦਾ।
ਨਹੀਂ ਨਹੀਂ,
ਪਰ ਯਾਰ ਇਹ ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਕਿ ਪਤਾ ਨਹੀਂ ਕਿਉਂ ਬਿੱਲੇ ਬੰਦੇ ਤੋਂ ਇੰਨੀ ਨਫ਼ਰਤ ਕਰਦੇ। ਕੁੜੀਆਂ ਵੀ ਕਈ ਕਹਿ ਦਿੰਦੀਆਂ ਵਾ ਬਿੱਲੇ ਬੰਦੇ
ਜ਼ਿਆਦਾ ਘੰਟੇ ਰੈਸਟ ਮਾਰ ਲਈ
ਆਹ ਘੱਟ ਹੋ ਆਵੇ ਤੇਰੇ ਨਹੀਂ ਹੋ ਜਾਂਦੀ ਹੁੰਦੀ।
ਤੇ ਯਕੀਨ ਨਹੀਂ ਕਰਨਾ ਚਾਹੀਦਾ। ਇਹ ਕੀ ਸਿਸਟਮ ਹੈ?
ਇੱਧਰ ਕਰ, ਬਿੱਲੇ ਬੰਦੇ ਤੇ ਯਕੀਨ ਦਾ ਸਿਸਟਮ ਐਦਾਂ ਵੀ ਜਿਹੜਾ ਬਿੱਲਾ ਬੰਦਾ ਹੁੰਦਾ ਨਾ, ਕਹਾਵਤ ਹੈ ਸਿਆਣਾ ਦੀ, ਉਹ ਬੜਾ ਤੇਜ਼ ਹੁੰਦਾ।
ਹੂੰ, ਅੱਛਾ,
ਤੇ ਤੂੰ ਤੇਜ਼ ਮੈਨੂੰ ਕਿਸੇ ਪਾਸੇ ਲੱਗਦਾ ਨਹੀਂ। ਤੈਨੂੰ ਲੱਗਦਾ ਤੈਨੂੰ ਤੈਨੂੰ ਨਠਾਣਾ ਵੀ ਪੈਣਾ, ਤੈਨੂੰ ਸਾਈਕਲ ਦੇਣੀ ਪੈਣੀ।
ਤੇਰਾ ਭਲਾ ਜੇ ਯਾਰ। ਪਰ ਮੈਂ ਚਾਹੁੰਦਾ ਵੀ ਹਰੇਕ ਬੰਦਾ ਇੱਕੋ ਜਿਹਾ ਨਹੀਂ ਹੁੰਦਾ, ਜ਼ਰੂਰੀ ਥੋੜਾ ਇਹ ਤਾਂ ਯਾਰ ਮਾਲਕ ਦੀ ਦੇਣ ਆ। ਹੁਣ ਅਸੀਂ ਥੋੜਾ ਮਾਲਕ ਨੂੰ ਕਹਿ ਕੇ ਆਏ ਵੀ ਚੰਗਾ ਕਹਿ ਦੇ ਹਨਾ
ਇਹ ਬਿੱਲੇ ਬੰਦੇ ਨੂੰ ਵਿਸ਼ਵਾਸ ਤਾਂ ਹੁੰਦਾ ਕਿਉਂਕਿ ਜਿਨ ਜਿਨ੍ਹਾਂ ਦੀ ਅੱਖਾਂ ਬਿੱਲੀਆਂ ਨਹੀਂ ਨਾ ਹੁੰਦੀਆਂ,
ਇਹ ਵੀ ਮਾਲਕ ਦੀ ਦੇਣ ਹੈ।
ਤੇ ਬਿੱਲੇ ਅੱਖਾਂ ਦੇ ਤੇ।
ਮਾਲਕ ਨੇ ਬੋਲਿਆ ਕਿ ਬਿੱਲੇ
ਜਿਨ੍ਹਾਂ ਦੀ
ਹਾਂ
ਬੰਦੇ ਤੇ ਵਿਸ਼ਵਾਸ ਨਹੀਂ ਕਰਨਾ।
ਹਾਂ ਜਿਹਦੇ ਜਿਨ੍ਹਾਂ ਦੀ ਜਿਨ੍ਹਾਂ ਦੀ ਅੱਖਾਂ ਬਿੱਲੀਆਂ ਹੁੰਦੀਆਂ ਨਾ,
ਨਹੀਂ ਯਾਰ,
ਹਾਂ,
ਉਹ ਦੂਜੇ ਦੀ ਹੁੰਦੀ ਨਹੀਂ। ਮੇਰੇ ਵਰਗੀ ਆਪਾਂ ਮੱਚਦੇ ਆ ਤੁਹਾਡੇ ਤੋਂ।
ਅੱਛਾ, ਇਹ ਸੀਨ ਆ।
ਨਹੀਂ ਯਾਰ, ਇਹ ਇਸ
ਇਹ ਸੀ
ਸਹੀ ਹੈ।
ਇਹ ਗਲਤ ਬੋਲ ਗਿਆ ਕਿਉਂਕਿ ਕਾਲੀਆਂ ਅੱਖਾਂ ਆਪਣੀਆਂ ਨਹੀਂ ਆ।
ਇਹ
ਤੇਰਾ ਭਲਾ ਜੇ। ਚਲੋ ਕੋਈ ਨਹੀਂ, ਜੋ ਮਾਲਕ ਨੇ ਦਿੱਤਾ ਵਾ, ਜ਼ਿੰਦਗੀ ਦਿੱਤੀ ਆ ਉਹਨੇ, ਬਸ ਉਹਦਾ ਆਨੰਦ ਡੇ ਆ ਮਾਣਨ ਹਨਾ।
ਬਾਈ ਨੇ ਗੱਡੀ ਪੂਰੀ ਖਿੱਚ ਰੱਖੀ। ਬਾਈ ਨੇ ਗੱਡੀ ਲਾ ਰੱਖੀ ਕਿੰਨੇ ਤੇ? ਤਿੰਨ ਸੌ ਤਿੰਨ ਸੌ ਪੈਂਤੀ ਦੇ, ਤਿੰਨ ਸੌ ਪੈਂਤੀ ਦੇ।
ਨਹੀਂ, ਅੱਸੀ ਨਹੀਂ ਯਾਰ, ਇੰਨਾ ਝੂਠ ਨਾ ਹੋ। ਤਿੰਨ ਸੌ ਪੈਂਤੀ ਦਾ ਮੰਮਾ ਇਹ।
ਲਓ ਵੀ ਮਿੱਤਰੋ, ਆ ਆਪਣੇ ਫੌਜੀ ਭਰਾ ਦੀ ਹਵੇਲੀ ਆ ਤੇ ਭਰਾ ਕੋਲ ਆਏ ਸੀ। ਭਰਾ ਨੇ ਪੂਰਾ ਮਾਣ ਤਾਣ ਕੀਤਾ, ਰੋਟੀ ਪਾਣੀ ਖਵਾਇਆ, ਪੂਰਾ ਸੇਵਾ ਪਾਣੀ ਕੀਤਾ ਤੇ ਹੁਣ ਆਏ ਆ ਨਹਾਉਣ ਤੇ ਆ ਆਪਣਾ Raj sroye ਬਾਈ ਬੈਠਾ ਹੈ।
ਸੋ ਕੇ ਉੱਠਿਆ
ਉਹ ਬਾਈ ਬੈਠਾ ਹੁਣ ਫੌਜੀ ਸਾਹਿਬ।
ਫੌਜੀ ਸਾਹਿਬ। ਫੌਜੀ ਸਾਹਿਬ ਦਾ ਬਲੌਗ ਏਦਾਂ ਨਹੀਂ ਆਪਾਂ ਪਾਣਾ, ਬਲੌਗ ਬਣਾਈ ਜਾਂਦਾ।
ਤੇ ਹੁਣ ਲੱਗੇ ਆ ਨਹਾਉਣ ਤੇ ਫਿਰ ਜਾਣੇ ਕਿਸੇ ਪਾਸੇ। ਹੈਂ, ਮੈਂ ਨਾ ਆਹ ਚੀਜ਼ ਦਾ ਮੈਂ ਬਹੁਤ ਵੱਡਾ ਫੈਨ ਆ, ਆਹ ਚੀਜ਼ ਬਹੁਤ ਵਧੀਆ ਲੱਗੀ ਮੈਨੂੰ।
ਇੱਧਰ ਬਾਈ, ਇੱਧਰ ਬਾਈ ਲਿਖਣ ਦਾ ਲਿਖੀ
ਇੱਧਰ ਬਾਈ ਪਤਾ ਨੀ ਕੀ ਲਿਖੀ ਜਾਂਦਾ, ਕਿਹੜੀਆਂ ਸ਼ਾਇਰੀਆਂ।
ਲਿਖਦਾ ਸੀਗਾ ਬੈਠਾ, ਕਹਿੰਦਾ ਸੁਪਨਾ ਬਣ ਕੇ ਰਹਿ ਗਿਆ ਮੈਨੂੰ ਸੁਪਨਾ ਤੈਨੂੰ ਪਾਉਣ ਦਾ, ਭੋਰਾ ਫਰਕ ਨਹੀਂ ਪੈਂਦਾ ਅੱਜ ਕੱਲ ਤੈਨੂੰ ਮੇਰੇ ਹੋਣ ਦਾ, ਕਿ ਜ਼ਿੰਦਗੀ ਵਿੱਚ ਜੀ ਚੱਲਦਾ ਨਾਲ ਜਿਹਨੇ ਚੰਗੇ ਰਹਿ।
ਅੱਛਾ। ਹਾਂ। ਹਾਂ। ਹਾਂ।
ਪੂਰੀ ਥੋੜੀ ਸੁਣਾਉਂਗਾ, ਬਾਅਦ ਚ ਪਾਉਂਗਾ।
ਠੀਕ ਠੀਕ ਹੈ, ਕਿਆ ਬਾਤ ਹੈ। ਲੋ ਵੀ ਮਿੱਤਰੋ, ਆਪਣੇ ਫੌਜੀ ਸਾਹਿਬ ਭਰਾ ਨੇ ਸਕੋਰਪੀਓ ਰੱਖੀ ਆ ਤੇ ਤਿਆਰੀਆਂ ਹੋ ਗਈਆਂ ਮੈਂ ਨਾ ਜਾਣ ਦੀਆਂ, ਤੇ ਲੇਟ ਵੀ ਕਾਫੀ ਹੋ ਗਏ ਆ, ਹਨੇਰਾ ਹੋ ਗਿਆ ਤੇ ਜਾਣ ਦੀ ਪੂਰੀ ਤਿਆਰੀ ਤਿਆਰੀ ਆ।
ਉੱਧਰ ਵਿਆਹ ਹੋਇਆ ਕੱਲ ਮੁੰਡੇ ਦਾ, ਉਹ ਤੈਨੂੰ ਦੱਸ ਤਾਂ ਰਿਹਾ ਸੀਗਾ ਕੱਲ ਮੈਂ ਕਿਹਾ ਵਿਆਹ ਮੁੰਡੇ ਦਾ ਅੰਮ੍ਰਿਤਸਰ ਮੈਂ ਕਿਹਾ ਉਹਨੂੰ ਮਨਾ ਕਰਕੇ ਆਇਆ।
ਹੈਂ, ਹਾਂਜੀ ਫੌਜੀ ਸਾਹਿਬ, ਤਿਆਰੀ ਆ, ਤਿਆਰੀ ਹੈ ਜੀ।
ਹਾਂਜੀ, ਤਿਆਰੀ ਹੈ। ਅੱਛਾ, ਉੱਥੇ ਆਇਆ ਸੀ।
ਹਾਂ।
ਮਿਲ ਗਈ ਆਈਫੋਨ ਦੀ ਮਿਲ ਗਈ ਵੀ ਬਾਬੇ।
ਲਓ ਵੀ ਮਿੱਤਰੋ, ਤਿਆਰੀ ਹੋ ਗਈ ਹੈ ਪੂਰੀ। ਮੈਂ ਨਾ ਜਾਣ ਦੀ ਲੇਟ ਕਾਫੀ ਹੋ ਗਏ ਸੀ, ਕੀ ਕਰਦੇ, ਮਾਤਾ ਦੇ ਫੋਨ ਆਈ ਜਾਂਦੇ ਸੀ ਘਰੋਂ ਤੇ ਕੰਮ ਦਾ ਵੀ ਥੋੜਾ ਔਖਾ ਸੀ ਤਾਂ ਕਰਕੇ। ਤੇ ਆਹ ਆਪਣਾ ਫੌਜੀ ਭਰਾ ਆ, ਮੈਂ ਨਾ ਗੱਡੀ ਰੱਖੀ ਭਰਾ ਨੇ ਸਕੋਰਪੀਓ ਪੂਰੀ ਐਂਡ ਲੈਸ ਪੂਰੀ।
ਇਹ ਭਰਾ ਨੇ ਪਰ ਮਾੜਾ ਕੰਮ ਕਰਤਾ ਕਿ ਜਿਹੜਾ ਰੁਕਿਆ ਨਹੀਂ।
ਵੀਰੇ ਮੈਨੂੰ ਇੱਥੇ ਛੱਡਿਆਓਗੇ
ਕੀ ਕਰੀਏ, ਮਜਬੂਰੀਆਂ ਹੁੰਦੀਆਂ ਕਈ ਜ਼ਿੰਦਗੀ 'ਚ। ਕਿੱਥੇ
ਜਦੋਂ ਉਹਦਾ ਨਾਂ ਨਾ ਰਹਿ ਗਿਆ ਥੋੜਾ, ਉਹਨੂੰ ਪੈਰ ਜੇ ਮੰਗ ਗਿਆ।
ਇੱਕ ਮਿੰਟ? ਲਵ, ਲਵ ਤੂੰ ਨਹੀਂ ਜਾ ਰਿਹਾ ਵੀਰੇ?
ਹਾਂਜੀ, ਨਹੀਂ।
ਤੂੰ ਨਹੀਂ ਜਾ ਰਿਹਾ? ਮੈਨੂੰ ਛੱਡਣਾ ਇੱਥੇ ਯਾਰ, ਮੈਨੂੰ ਛੱਡਿਓ ਯਾਰ।
ਕੀ ਹੈ? ਕਿੱਥੇ ਹੈ? ਕੀ ਹੈ?
ਉਹ ਮੁੰਡੇ ਦਾ ਵਿਆਹ ਦੱਸਤਾ ਰਿਹਾ ਤੈਨੂੰ ਯਾਰ।
ਕਿਹੜਾ ਕਿੱਥੇ ਹੈ? ਕੀ ਹੈ?
ਇਹ ਹੈ ਲੋਕੇਸ਼ਨ ਭੇਜੀ ਆ ਇੱਥੇ।
ਉਹ ਨਹੀਂ ਨਹੀਂ, ਲੋ ਉੱਥੇ ਚੱਲਾਂਗੇ ਹੁਣ, ਅੰਮ੍ਰਿਤਸਰ ਹੀ ਰੁਕਾਂਗੇ।
ਅੰਮ੍ਰਿਤਸਰ ਨਹੀਂ ਰੁਕ ਹੋਣਾ।
ਫੈਸਲਗੌਰ ਦੇ ਮੰਮੇ
ਇੱਕ ਮਿੰਟ, ਇੱਕ ਮਿੰਟ ਮੈਨੂੰ
ਯਾਰ ਤੂੰ ਪਹਿਲਾਂ।
ਆ ਆ ਸੁਣ ਤਾਂ ਸਹੀ ਇੱਕ ਮਿੰਟ ਬਿੱਲੇ ਬੰਦ ਕਰੀ।
ਕਰਦੇ ਬੰਦ ਬੰਦ ਕਰ ਦੇ।